ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸਰਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ। ਦੋਵੇਂ ਗੱਭਣ ਤਿਆਰ ਆ, ਇੱਕ ਝੋਟੀ ਤੇ ਇੱਕ ਵਹਿੜ ਆ। ਚੰਗੇ ਕੱਦ ਕਾਠ ਵਾਲੇ ਆ ਦੋਵੇਂ ਪਸ਼ੂ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ।
ਹੋਰ ਬਾਕੀ ਪਰਿਵਾਰ ਠੀਕ ਠਾਕ ਭਾਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਠੀਕ ਠਾਕ, ਕਿਰਪਾ ਬਾਬਾ ਜੀ।
ਚਲੋ ਕਿਰਪਾ ਚਾਹੀਦੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ, ਪਿੰਡ ਸਰਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9814857683।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ, ਕਰੋ ਜੀ।
ਆ ਝੋਟੀ ਤੋਂ ਕਰ ਲਈਏ?
ਹਾਂਜੀ, ਝੋਟੀ ਤੋਂ ਕਰ ਲਓ।
ਦੱਸਿਓ ਹਾਂ, ਕਿੰਨਵਾਂ ਸੂਆ ਸੂਣਾ ਇਹਨੇ ਤੇ ਕੀ ਇਹਦਾ?
ਇਹ ਵੀ ਜੀ ਤੀਸਰਾ ਸੂਆ ਸੂਣੀ ਜੇ ਝੋਟੀ।
ਅੱਛਾ ਜੀ।
ਤੇ ਕੋਈ ਹਫਤੇ ਦੇ ਅੰਦਰ ਬਾਹਰ ਸੂਪੇਗੀ, ਮਤਲਬ ਹਫਤੇ ਤੋਂ ਇੱਕ ਦੋ ਦਿਨ ਪਹਿਲਾਂ ਸੂਪੇ ਜਾਂ ਬਾਅਦ ਵਿੱਚ ਸੂਪਵੇ।
ਠੀਕ ਹੈ, ਠੀਕ ਹੈ ਜੀ।
ਤੀਸਰਾ ਸੂਆ ਹੁਣੇ ਸੂਣੀ ਹੈ ਝੋਟੀ।
ਅੱਛਾ ਜੀ, ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ।
ਲਓ ਭਾਜੀ, ਚੈੱਕ ਕਰ ਸਕਦੇ ਜੀ, ਐ ਜੈਡ ਬਲੈਕ ਵਿੱਚ ਆ ਗਈ ਤੇ ਕੱਦ ਕਾਠ ਦੀ ਚੰਗੀ ਆ। ਤੇ ਬਾਕੀ ਤੁਹਾਨੂੰ ਹੁਣ ਆਪਾਂ ਖੋਲ ਕੇ ਵਿਖਾਉਂਦੇ ਆ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਇਹਦੇ ਸ਼ਕੀਨੀ ਸ਼ਕੂਨੀ ਵਾਲੇ ਪੂਰੇ ਚਿੱਬ ਕੱਢੇ ਵੀਰ ਨੇ। ਤੇ ਲੈ ਜਾਓ ਵੀਰ ਜੀ, ਬਾਹਰ ਨੂੰ ਲੈ ਜਾਓ। ਇਹ ਕਿੰਨਾ ਕੁ ਦੁੱਧ ਭਰਿਆ ਇਹਨੇ ਪਿਛਲੇ ਸੂਏ?
ਦੁੱਧ ਭਾਜੀ 13 ਤੋਂ 14 ਕਿਲੋ ਪਿਛਲੇ ਸੂਏ ਨੇ ਭਰਿਆ ਵਾ।
ਅੱਛਾ ਜੀ।
ਆਸ ਕਰਦੇ ਵੀ ਐਤਕਾਂ ਕੋਈ 1-2 ਲੀਟਰ ਵੱਧ ਹੀ ਕੱਢੇਗੀ, ਨਹੀਂ ਤੇ 14 ਕਿਲੋ ਦੁੱਧ ਦਾ ਆਰਾਮ ਨਾਲ ਕਰਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਤੋਰ ਦੋ ਵੀਰ ਜੀ ਥੋੜ੍ਹੀ ਜਿਹੀ ਲੰਮੀ ਜੀ। ਲਓ ਬਾਈ ਜੀ, ਕਰੋ ਚੈੱਕ, ਕੋਈ 13 ਲੀਟਰ ਪਿਛਲੇ ਸੂਏ ਦਾ ਇਹਦਾ ਮਿਲਕ ਰਿਕਾਰਡ ਹੈਗਾ ਵਾ। ਤੇ ਬਾਕੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਤੇ ਅਜੇ ਢਿੱਲਾਂ ਢੁੱਲਾਂ ਚਲੋ ਕਾਫੀ ਆ ਤੇ ਸੂਣ ਤੱਕ ਹਵਾਨਾ ਬਣਾ ਲੂਗੀ ਚੰਗਾ। ਕਰੋ ਜੀ ਚੈੱਕ, ਐ ਜੈਡ ਬਲੈਕ ਵਿੱਚ ਆ ਗਈ ਆ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ 13-14 ਲੀਟਰ ਦਾ ਪਿਛਲੇ ਸੂਏ ਦਾ ਇਹਦਾ ਰਿਕਾਰਡ ਹੈਗਾ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਡਰਦੀ ਆ ਥੋੜਾ ਜਿਹਾ ਤੇ ਚੱਲ ਰੋਕ ਲਓ ਮਾੜੀ ਜੀ। ਲਓ ਬਾਈ ਜੀ, ਕਰੋ ਚੈੱਕ, ਬਾਕੀ ਜੰਮੀ ਪਲੀ ਬਹੁਤ ਹੀ ਚੰਗੀ ਆ। ਤੇ ਬੰਦ ਹੋ ਵੀਰ ਜੀ, ਬੰਦ ਕਿਤੋਂ ਨਹੀਂ ਘੁਮਾ ਲਓ, ਕੋਈ ਗੱਲ ਨੀ।
ਲੰਮੀ ਤੋਰ ਦੋ।
ਲਓ ਜੀ, ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ। ਤੇ ਵੀਰ ਜੀ ਫਿਰ ਆਪਣਾ ਵਪਾਰ ਦਾ ਹੀ ਕੰਮ ਆ?
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਹੀ ਹੈ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵਪਾਰ ਦਾ ਹੀ ਕੰਮ ਹੈ ਬਾਈ ਹੋਣਾਂ ਦਾ। ਤੇ ਕਰੋ ਚੈੱਕ ਤੁਸੀਂ ਲਾਗੇ ਤੋਂ, ਥਣ ਥੁਣ ਬਹੁਤ ਹੀ ਚੰਗਾ ਵਾ। ਤੇ ਅਜੇ ਢਿੱਲਾਂ ਢੁੱਲਾਂ ਵੀ ਕਾਫੀ।
ਬਾਕੀ ਮੱਝ ਗਾੜੀ ਵੀਰ ਜੀ, ਇਹਦਾ ਮਤਲਬ ਐਚਐਫ ਗਾਈਆਂ ਵਾਂਗ ਹਵਾਨਾ ਨਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ।
ਅਜੇ ਕੱਢਣਾ ਆ ਮੱਝ ਨੇ।
ਠੀਕ ਹੈ ਜੀ।
ਬਾਕੀ ਥਣ ਵੇਖੋ ਕਿਵੇਂ ਲੱਗਾ।
ਫਿਰ ਆ ਗਈ ਸੀਲ ਸਲਾਗਾ ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਜਿਵੇਂ ਮਤਲਬ ਗਾਵਾਂ ਥੱਲੇ ਪੈਂਦੇ ਆ ਨਾ, ਬੇਸ਼ੱਕ ਏਦਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੂਲ ਤੱਕ ਹੀ ਹਵਾਨਾ ਤਾਂ ਲੱਗੂਗਾ ਜੇ, ਬਾਕੀ ਢਿੱਲਾਂ ਢੁੱਲਾਂ ਚੰਗੀਆਂ ਵਾ।
ਹਾਂਜੀ, ਆਹ ਵੇਖੋ ਤੁਸੀਂ, ਇਹਦੇ ਢਿੱਲ ਬਹੁਤ ਜ਼ਿਆਦੀ ਵੀਰ ਜੀ, ਬਹੁਤ ਜ਼ਿਆਦੀ ਮੱਝ ਬਣੀ।
ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਵੀ ਜੀ 1.20 ਜੀ।
ਤੇ ਕਿੱਥੇ ਕੁ ਛੱਡ ਦੇਣੀ?
ਕਰ ਦਾਂਗੇ ਮਾਨਤਾਨ ਵੀ।
ਮੌਕੇ ਤੇ?
ਹਾਂਜੀ, ਬਾਕੀ ਤੁਸੀਂ ਦੱਸ ਦਿਓ, ਕੋਈ ਨਹੀਂ ਜਿੰਨਾ ਕੁ ਕਰ ਦਿਓ।
ਠੀਕ ਹੈ ਜੀ। ਨਹੀਂ, ਦੱਸ ਦਿਓ, ਮੈਂ ਕਹਿੰਦਾ ਜਿੱਥੇ ਕੁ ਛੱਡ ਹੀ ਦੇਣੀ ਉਸ ਹਿਸਾਬ ਨਾਲ ਕਰ ਦਈਏ।
ਚਲੋ 5000 ਕੋਈ ਨਹੀਂ ਛੱਡ ਦਾਂਗੇ।
1.15 ਦੀ?
ਹਾਂਜੀ, 1.15 ਦੀ ਝੋਟੀ ਦੇ ਦਾਂਗੇ। ਬਾਕੀ ਝੋਟੀ ਵੀ ਲਓ, ਬਾਹਰ ਮਾਰਕੀਟ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਕੰਮ ਤੇਜ਼ ਚੱਲ ਰਿਹਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, 1,15,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਬਾਕੀ ਚਲ ਮੌਕੇ ਤੇ ਕਰ ਦਿਓ ਮਾਨਤਾਨ ਥੋੜਾ ਬਹੁਤਾ।
ਝੋਟੀ ਵੇਖੋ ਵਜਨਦਾਰ ਆ ਪੂਰੀ। ਹਾਂਜੀ, ਕੋਈ ਗੱਲ ਨਹੀਂ, ਜਦੋਂ ਕੋਈ ਭੈਣ ਭਰਾ ਆਵੇਗਾ ਤੇ ਆਪਾਂ ਕਰ ਦਾਂਗੇ ਜੀ ਜ਼ਰੂਰ।
ਠੀਕ ਹੈ, ਠੀਕ ਹੈ ਜੀ।
ਬਾਕੀ ਵਜਨ ਬੋਡੀ ਵੇਟ ਵੇਖੋ ਤੁਸੀਂ ਬਾਈ ਦਾ, ਪਲੀ ਚੁਲੀ ਇਹ ਨਹੀਂ ਆ ਮਤਲਬ ਇਹ ਵੀ ਆ ਵੀ ਕੋਈ ਲੱਸੀ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜੈਡ ਬਲੈਕ ਵਿੱਚ ਆ ਤੇ ਮਿਲਕ ਰਿਕਾਰਡ ਵੀ ਚੰਗਾ ਦੱਸਦੇ ਵੀਰ ਹੋਣੀ, 13 ਲੀਟਰ ਜਿਹੜਾ ਪਿਛਲੇ ਸੂਬੇ ਦਾ ਦੱਸਦੇ ਆ ਦੁੱਧ।
ਹਾਂਜੀ,
ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਵੈੜ ਦੇ ਬਾਰੇ, ਦੱਸਿਓ ਮੈਂ ਇਹਦੇ ਬਾਰੇ ਕਿੰਨਾ ਕੁ ਟਾਈਮ ਕੱਢਦੀ ਹੈ ਜੀ?
ਇਹ ਵੀ ਜੀ ਫਾਰਮ ਵਾਲੀ ਵਹਿੜ ਆ, ਦੂਸਰਾ ਸੂਆ ਹੋਣੇ ਨੇ ਸੂਣਾ।
ਅੱਛਾ ਜੀ।
ਹਾਂਜੀ, ਕੱਦ ਵਜਨ ਵੇਖੋ ਇਹਦਾ।
ਕਿੰਨਾ ਕੁ ਟਾਈਮ ਇਹ ਖੜਦੀ ਨੇ?
ਇਹ ਵੀ ਜੀ 10 ਤੋਂ 15 ਦਿਨ ਖੜਦੀ ਹੈ ਜੀ ਵਹਿੜ।
ਅੱਛਾ ਜੀ।
ਹਾਂਜੀ,
ਤੇ ਕਿੰਨਾ ਕੁ ਚਵਾਇਆ ਦੁੱਧ ਇਹਨੇ?
ਦੁੱਧ ਜੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਤਾਂ 36 ਤੋਂ 37 ਲੀਟਰ ਦੁੱਧ ਚੋਇਆ ਪਿਛਲੇ ਸੂਏ।
ਅੱਛਾ ਜੀ।
ਹਾਂਜੀ, ਪਰ ਆਪਾਂ ਕਿਸੇ ਨੂੰ ਨਾ 36 ਕਹਿੰਦੇ, ਨਾ 40 ਕਹਿੰਦੇ, ਨਾ 35 ਕਹਿੰਦੇ ਆ ਜੀ।
ਅੱਛਾ ਜੀ।
ਕੋਈ ਬੰਦਾ ਜਿਹੜਾ ਵੀ ਭੈਣ ਭਰਾ ਆਉਂਦਾ, ਆਪਣੀ ਸਮਝ ਵੇਖ ਕੇ ਵੈੜ ਲਵੇ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਅੱਜ ਕੱਲ੍ਹ ਹਰੇਕ ਬੰਦਾ ਤੁਹਾਨੂੰ ਪਤਾ ਵੀਰ ਜੀ ਸਿਆਣਾ।
ਹਾਂਜੀ ਹਾਂਜੀ,
ਬਾਕੀ ਕਹਿਣ ਦੀ ਤੁਹਾਨੂੰ ਪਤਾ ਆ ਵੀ ਸੋਨਾ ਪਰਖਣ ਦੀ ਕੋਈ ਲੋੜ ਥੋੜ੍ਹੀ ਹੁੰਦੀ ਹੈ।
ਇਹ ਤਾਂ ਗੱਲ ਹੈਗਾ ਜੀ।
ਹਾਂਜੀ, ਚੀਜ਼ ਤੋਂ ਹੀ ਪਤਾ ਲੱਗ ਜਾਂਦਾ ਕਿਵੇਂ ਆ।
ਠੀਕ ਹੈ, ਠੀਕ ਹੈ। ਤੇ ਖੋਲ ਦਿਓ ਵੀਰ ਜੀ ਫਿਰ ਇਹਨੂੰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਫਾਰਮ ਵਾਲੀ ਵੈੜ ਆ ਤੇ ਕੱਦ ਕਾਠ ਬਹੁਤ ਹੀ ਚੰਗਾ ਵੈੜ ਦਾ।
ਆਪਾਂ ਨੂੰ ਤੇ ਮਤਲਬ ਆ ਵੇਖੋ ਵੀਰ ਜੀ, 10 ਫੁੱਟ ਤੋਂ ਵੱਧ ਤੋਂ ਵੱਧ ਵੀ 10 ਫੁੱਟ ਤੋਂ ਥੋੜ੍ਹੀ ਵੱਧ ਹੀ ਇਹਦੀ ਲੈਂਥ ਹੋਊਗੀ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਲੰਬਾਈ ਉਚਾਈ ਵੇਖੋ, ਕੱਦ ਕਾਠ ਕਿਵੇਂ।
ਠੀਕ ਹੈ, ਠੀਕ ਹੈ ਜੀ।
ਤੇ ਸੂਆ ਦੂਸਰਾ ਜੇ ਵੈੜ ਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 10 ਤੋਂ 15 ਦਿਨ ਜਿਹੜਾ ਜੇ ਟਾਈਮ ਇਹ ਖੜਦੀ ਆ ਤੇ ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਹਾਂਜੀ, ਬਾਕੀ ਜਿਹੜੇ ਵੀਰ ਨੇ ਆਉਣਾ ਆਪਣਾ ਅੰਦਾਜ਼ਾ ਲਾ ਕੇ ਵੇਖੇ।
ਕਰੋ ਚੈੱਕ। ਬਾਕੀ ਹਾਈਟ ਹੂਟ ਵੀ ਬਹੁਤ ਚੰਗੀ ਆ। ਤੇ ਦਿਨ ਵੀਰ ਕਹਿੰਦਾ ਕਿ 10-15 ਹਜੇ ਖੜਦੀ ਆ ਤੇ ਢਿੱਲਾਂ ਢੁੱਲਾਂ ਚੱਲ ਕਾਫੀ ਆ ਹਵਾਨੇ ਤੇ, ਤੇ ਥਣ ਥੁਣ ਇਹਦੇ ਵੀ ਬਹੁਤ ਚੰਗਾ ਲੱਗਾ ਵਾ। ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਬਾਈ ਕਹਿੰਦਾ ਕਿ ਚੈੱਕ ਕਰ ਸਕਦੇ ਜੇ। ਤੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਕੋਈ ਪਿਛਲੇ ਸੂਏ ਦਾ ਕੋਈ 30 ਤੋਂ 35 ਲੀਟਰ ਦੁੱਧ ਦੱਸਿਆ ਵਾ, ਤੇ ਇਸ ਵਾਰੀ ਤੁਸੀਂ ਆਪਣੀ ਸਮਝ ਨਾਲ ਚੈੱਕ ਕਰ ਸਕਦੇ ਜੇ।
ਇਧਰੋਂ ਜੀ ਫੇਰ ਉਹ ਪਰਲੀ ਮੱਝ ਦੇ ਲਾਗੇ ਖਲੋ, ਇਹਦਾ ਮੂੰਹ
ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਇਹਦਾ ਚੰਗਾ ਵਾ।
ਥੋੜਾ ਮੇਰਾ ਵੀ ਜੀ ਫੇਸ ਕੁਆਲਿਟੀ ਵੀ ਵਿਖਾ ਲਓ।
ਤੇ ਘੁਮਾ ਲਓ, ਕੋਈ ਗੱਲ ਨਹੀਂ। ਲਓ ਵੀਰ ਜੀ, ਕਰੋ ਚੈੱਕ ਫੇਸ ਕੁਆਲਿਟੀ, ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਆ ਵਿਖਾਓ ਵੀਰ ਜੀ, ਬਿਊਟੀ ਵੇਖੋ ਵੈੜ ਦੀ।
ਠੀਕ ਹੈ, ਠੀਕ ਹੈ। ਤੇ ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸ਼ੌਕੀਨੀ ਵਾਲੇ ਵੀਰ ਨੇ ਚਿਰ ਵੀ ਕੱਢੇ ਆ ਤੇ ਐਂ ਹਾਰ ਹੂਰ ਪਾਇਆ ਗਲ 'ਚ।
ਹਾਂਜੀ, ਬਾਕੀ ਕੱਦ ਵਜਨ ਵੇਖੋ। ਹਾਂਜੀ,
ਤੇ ਘੁਮਾ ਲਓ ਵੀਰ ਜੀ।
ਬਾਕੀ ਇਹ ਲੋ ਵੀ ਜੀ ਲਾਗੇ ਕਰਿਆ ਥੋੜਾ ਕੱਦ ਵਜਨ ਵਿਖਾਓ ਇੱਕ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ, ਬਾਕੀ ਠੰਡੀ ਸੀਲ ਲੱਗ ਗਿਆ।
ਵੇਖੋ ਥਾਣੇ। ਅਜੇ 10 ਤੋਂ 15 ਦਿਨ ਵੀਰ ਜੀ ਕੱਚੀ ਹੈ।
ਅੱਛਾ ਜੀ।
ਹਾਂਜੀ, ਬਾਕੀ ਕੋਈ ਵੀ ਜਿੰਨੇ ਵੀ ਆਉਣਾ ਵਾ, ਆਪ ਅੰਦਾਜ਼ਾ ਲਾ ਕੇ ਵੇਖੇ ਵੀ ਵੈੜ ਕਿੰਨੇ ਜੋਗੀ।
ਠੀਕ ਹੈ, ਠੀਕ ਹੈ ਜੀ।
ਸਾਡੇ ਕਹਿਣ ਤੇ ਮਤਲਬ ਰਵੇ ਹੀ ਨਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਤੇ ਬਾਕੀ ਫਾਰਮ ਵਾਲੀ ਵੈੜ ਆ, ਵੱਡੀ ਕੱਦ ਕਾਠ ਵਾਲੀ।
ਕਿਉਂਕਿ ਹਰੇਕ ਬੰਦਾ ਸਿਆਣਾ ਅੱਜ ਕੱਲ੍ਹ।
ਨਹੀਂ ਜੀ, ਖਰੀਦਣ ਵਾਲਾ ਜ਼ਿਆਦਾ ਸਿਆਣਾ ਜੀ ਆਪਣੇ ਨਾਲੋਂ ਵੀ।
ਹਾਂਜੀ ਹਾਂਜੀ, ਹਰੇਕ ਬੰਦੇ ਨੇ ਇਹਦੀ ਪਹੁੰਚ ਵੇਖ ਲੈਣੀ ਵੀ ਕਿਸ ਕਿਸ ਲੈਵਲ ਤੇ ਮਤਲਬ ਪਹੁੰਚੇਗੀ ਵੈੜ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਬੰਦ ਵਧੀਆ ਆਹ ਥਣ ਥੁਣ ਦਿਖਾ ਦਿਓ ਅਗਲੀ ਸਾਈਡ ਤੋਂ।
ਹਾਂਜੀ ਹਾਂਜੀ, ਵਿਖਾ ਦਿਓ, ਬਿਲਕੁਲ ਸੀਲ ਸਲਾ ਦੂ ਜੀ ਇਸ ਤਰ੍ਹਾਂ।
ਲਓ ਬਾਈ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੀ ਚੈੱਕ, ਥਣਾਂ ਦਾ ਸਾਈਜ਼ ਗੈਪ।
ਹਾਂਜੀ, ਵੇਖ ਲਓ,
ਠੀਕ ਹੈ ਜੀ।
ਮਤਲਬ ਸਾਰੇ ਥਣ ਚਾਰੇ ਇੱਕੋ ਜਿਹੇ ਬਰਾਬਰ ਆ।
ਠੀਕ ਹੈ, ਠੀਕ ਹੈ ਜੀ।
ਬਿਲਕੁਲ ਸੀਲ ਸਲਾਗਣ ਵਾਲੇ, ਵੇਖ ਲਓ, ਭਾਵੇਂ ਐਵੇਂ ਪੈ ਜੇ ਬੰਦਾ।
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਫਿਰ ਵੀਰ ਜੀ ਕਰਨਾ?
ਇਹਦਾ ਵੀਰ ਜੀ ਵੇਖ ਲਓ, ਤੁਸੀਂ ਬਣਾਉਂਦੇ ਰਹਿੰਦੇ ਜੇ ਵੀਡੀਓ।
ਹਾਂਜੀ।
ਮਾਰਕੀਟ ਦਾ ਤੁਹਾਨੂੰ ਪਤਾ ਹੀ ਆ ਕਿਸ ਲੈਵਲ ਤੇ ਚੱਲ ਰਹੀ ਆ। ਬਾਕੀ ਜਿੰਨਾ ਤੁਸੀਂ ਕਹਿੰਦੇ ਓਨਾ ਕਰ ਦਿੰਦੇ।
ਨਹੀਂ, ਦੱਸ ਦਈਏ ਕਿਉਂਕਿ ਤੁਸੀਂ ਰਕਮ ਖਰਚੀ ਆ।
ਮੁੱਲ ਕਰਨ ਨੂੰ ਦੇ ਵਿੱਚ ਹੀ ਹੁਣ ਵਿਸਾਖੀ ਆਉਣ ਦੀ, ਤੁਹਾਨੂੰ ਪਤਾ ਡੰਗਰ ਦੀ ਤਾਂ ਤੇਖੀ ਆ ਰਹੀ ਆ।
ਹਾਂਜੀ।
ਹਾਂਜੀ, ਮੁੱਲ ਕਰਨ ਨੂੰ ਤੇ ਇਹੋ ਜਿਹੀਆਂ ਵੈੜਾਂ 4-4 ਲੱਖ ਦੀ ਵਿਕਣੀ ਆ ਮੰਡੀ ਦੇ ਵਿੱਚ ਵੈੜ।
ਹਾਂਜੀ ਹਾਂਜੀ।
ਤੇ ਆਪਾਂ ਚਲੋ ਭਾਅ ਚ ਲਈਏ, ਭਾਅ 'ਚ ਹੀ ਦੇ ਦਾਂਗੇ ਹੁਣ। 10-15 ਦਿਨ ਦੀ ਸਾਂਭ ਛੱਡ ਕੇ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ।
ਜਾਇਜ਼ ਹੀ ਮੁੱਲ, ਕੋਈ ਨਹੀਂ, ਜਾਇਜ਼ ਰੇਟ ਦੇ ਵਿੱਚ ਆਈ, ਜਾਇਜ਼ ਹੀ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਦੱਸ ਦਿਓ ਫਿਰ ਕਿੱਦਾਂ ਕੁ।
ਇਹਦਾ ਮੁੱਲ ਵੀਰ ਜੀ ਆਪਾਂ ਹੁਣ ਮੌਕੇ ਤੇ 1.10 ਕਰਾਂਗੇ ਜੀ।
ਅੱਛਾ ਜੀ।
ਹਾਂਜੀ।
ਤੇ ਹਾਂ ਨਾ ਵੀ ਦੱਸ ਦਈਏ।
ਪੰਜ ਛੱਡ ਦਈਏ ਵੀਰ ਜੀ?
ਕਰ ਦਿਓ ਮਾਨ ਤਾਨ, ਕਰ ਦਿਓ ਜਾਇਜ਼ ਜਿਹਾ ਮਾੜਾ।
ਕਿ ਹੋਰ ਕਰਾਉਣਾ ਹੈ? ਤੁਸੀਂ ਦੱਸ ਦਿਓ ਹੁਣ।
ਕਰ ਦਈਏ ਪੂਰੇ ਦੀ ਕਿ ਜਾਂ
ਦੱਸੋ ਤੁਸੀਂ ਜੋ ਕਹਿੰਦੇ ਹੋਰ ਕਰ ਦੋ।
ਜਾਣ ਦੀ ਲੱਖ ਦੀ ਫਿਰ?
ਠੀਕ ਹੈ ਵੀਰ ਜੀ, ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਲੱਖ ਰੁਪਈਆ ਵੀਰ ਨੇ ਇਹਦਾ ਮੁੱਲ ਕੀਤਾ ਵਾ ਤੇ ਬਾਕੀ ਮੌਕੇ ਤੇ ਚਲੋ ਮਾਨ ਤਾਨ ਕਰ ਦਿਓ।
ਹਾਂਜੀ। ਬਾਕੀ ਵੀਰ ਜੀ ਵੇਖੋ, ਬਾਕੀ ਕੋਈ ਗੱਲ ਨਹੀਂ, ਫੇਰ ਵੀ ਕੋਈ ਦੂਰੋਂ ਨੇੜੇ ਭੈਣ ਭਰਾ ਆਵੇਗਾ, ਆਪਾਂ ਮਾਣ ਤਾਣ ਹੋਰ ਕਰ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਵੈਸੇ ਤਾਂ ਐਡੀ ਵੈੜ ਲੱਖ ਦੀ ਮਿਲਦੀ ਨਹੀਂ ਜੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਤੁਹਾਨੂੰ ਪਤਾ ਤੁਸੀਂ ਫਿਰਦੇ ਰਹਿੰਦੇ ਜੇ ਬਾਹਰ, ਵੱਡੀ ਵੈੜ ਆ।
ਤੇ ਬਾਕੀ ਹੁਣ ਚਲੋ ਗਾਂਹ ਡੰਗਰਾਂ ਦੀ ਵੀ ਦੇਖਿਆ ਜੇ ਥੋੜੀ ਜਿਹੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਮੰਡੀ ਦੇ ਵਿੱਚ ਵੇਖਿਓ ਹੋਰ ਵਿਸਾਖੀ ਦੀ ਨਾ, ਵਿਸਾਖੀ ਦੇ ਪੂਰੇ ਮਤਲਬ ਏਡੀ ਵੈੜ 3.5 4 ਲੱਖ ਦੀ ਕੀਮਤ ਤੇ ਵਿਕਣੀ ਆ।
ਤੇ ਕਰੋ ਚੈੱਕ ਬਾਕੀ ਫੇਸ ਕੁਆਲਿਟੀ ਤੁਸੀਂ, ਬਾਕੀ ਕੱਦ ਕਾਠ ਬਹੁਤ ਚੰਗਾ ਬੈਠ ਦਾ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਚਲੋ ਆਪਾਂ ਨੂੰ ਜਾਇਜ਼ ਮਿਲੀ, ਜਾਇਜ਼ ਭਾਅ ਦੇ ਵਿੱਚ ਆਪਾਂ ਦੇ ਦੇਣੀ।
ਠੀਕ ਹੈ, ਠੀਕ ਹੈ ਜੀ।
10-15 ਦਿਨ ਦੀ ਸਾਂਭ ਛੱਡ ਕੇ ਆਪਾਂ ਇਹ ਇਸ ਰੇਟ ਤੇ ਦੇ ਦਾਂਗੇ।
ਤੇ ਚਲੋ ਮੌਕੇ ਤੇ ਕਰ ਦਿਓ ਮਾਨ ਤਾਨ ਚੰਗਾ ਹੋਰ ਥੋੜਾ ਬਹੁਤਾ।
ਹਾਂਜੀ ਵੀਰ ਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਰ।
ਤੇ ਬਾਕੀ ਇੱਕ ਵੀਰ ਜੀ ਬੇਨਤੀ ਹੋਰ ਆ, ਮਤਲਬ ਡੰਗਰ ਅੱਜ ਤੇ ਚਲੋ ਆਪਾਂ ਵੀਡੀਓ ਪਾਉਣ ਡਏ ਆ, ਡੰਗਰ ਸਾਡੇ ਕੋਲ ਹਰੇਕ ਵਕਤ ਹੁੰਦੇ ਆ।
ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਗਾਈ ਮੱਝ ਕਿਸੇ ਵੀ ਭੈਣ ਭਰਾ ਨੇ ਲੈਣੀ ਆ, ਜਦੋਂ ਮਰਜ਼ੀ ਸਾਡੇ ਨਾਲ ਕਨੈਕਟ ਕਰ ਸਕਦਾ ਵਾ। ਅੱਜ ਤੇ ਚਲੋ ਆਪਾਂ ਵੀਡੀਓ ਪਾਈ ਆ, ਡੰਗਰ ਹਰ ਵੇਲੇ ਹੱਥ ਨਾਲ ਸਾਡੇ ਕੋਲ ਹੁੰਦੇ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਹਿਣਾ ਹੋਰ ਵੀਰ ਜੀ ਕੁਝ?
ਬਸ ਮਿਹਰਬਾਨੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।